ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦਾ ਆਪਸੀ ਕਾਟੋ ਕਲੇਸ਼, ਭਾਵੇਂ ਧੱਕੇ ਨਾਲ ਤੀਜੀ ਵਾਰ ਪ੍ਰਧਾਨ ਬਣ ਗਏ ਨੇ ਸੁਖਬੀਰ ਸਿੰਘ ਬਾਦਲ, ਲੇਕਿਨ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਘਟਣ ਦੀ ਬਜਾਏ ਵਧਦੀਆਂ ਜਾ ਰਹੀਆਂ ਨੇ। ਹਰ ਰੋਜ਼ ਕੋਈ ਨਾ ਕੋਈ ਨਵਾਂ ਝਟਕਾ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ। ਸੁਖਬੀਰ ਸਿੰਘ ਬਾਦਲ ਹਰ ਤਰ੍ਹਾਂ ਦਾ ਤਾਮ ਝਾਮ ਉਹਦੇ ਵੱਲੋਂ ਝੁਕਿਆ ਜਾ ਰਿਹਾ ਹੈ ਕਿ ਇਹ ਸਾਰੇ ਮਾਮਲੇ ਨੂੰ ਠੰਡਾ ਪਾਇਆ ਜਾਵੇ, ਲੇਕਿਨ ਕੌਮ ਵੱਲੋਂ ਬਿਲਕੁਲ ਵਿਰੋਧ ਕੀਤਾ ਜਾ ਰਿਹਾ ਹੈ ਇਹ ਸਾਰੇ ਸਿਸਟਮ ਦਾ। ਤੀਜੀ ਵਾਰ ਧੱਕੇ ਨਾਲ ਪ੍ਰਧਾਨ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਅੱਜ ਸਾਰੇ ਗੁੱਝੇ ਭੇਦ ਖੋਲ੍ਹੇ ਗਏ। ਮੋਗੇ ਦੇ ਵਿੱਚ ਜਿਹੜੀ ਰੈਲੀ ਕੀਤੀ ਗਈ, ਜਿੱਥੇ ਵੱਡੇ ਪੱਧਰ ਤੇ ਕੌਮ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ। ਮਨਪ੍ਰੀਤ ਇਆਲੀ ਵੀ ਗਰਜੇ। ਉਸ ਤੋਂ ਬਾਅਦ ਵਾਰੀ ਆਈ Bibi Jagir kaur ਦੀ, ਜੋ ਖੁਦ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤਿੰਨ ਵਾਰ ਪ੍ਰਧਾਨ ਰਹਿ ਚੁੱਕੇ ਨੇ। ਉਹਨਾਂ ਨੇ ਕੀ ਕਿਹਾ, ਉਹਨਾਂ ਦੀ ਇਕੱਲੀ ਇਕੱਲੀ ਗੱਲ ਸੁਣਨ ਵਾਲੀ ਹੈ ਪੰਜਾਬੀਓ। ਕਿਸ ਤਰ੍ਹਾਂ ਉਸਨੇ ਕਿਹਾ ਕਿ ਮੈਂ ਜਿਹੜੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਹੈ, ਉਹ ਮੈਂ ਨਹੀਂ ਚਾਹੁੰਦੀ ਕਿ ਪੰਥ ਕੌਮ ਇਹ ਦੁਬਾਰਾ ਗਲਤੀ ਕਰੇ। ਉਹ ਗਲਤੀ ਮੰਨੀ ਹੈ Bibi Jagir kaur ਨੇ ਕਿ ਕਿਸ ਤਰ੍ਹਾਂ ਅਸੀਂ ਸੁਖਬੀਰ ਸਿੰਘ ਬਾਦਲ ਦਾ ਸਾਥ ਦਿੱਤਾ ਅਤੇ ਇਸ ਪਾਪ ਦੇ ਭਾਗੀਦਾਰ ਬਣੇ।
ਜੇ ਕੋਈ ਸਿੱਖ ਕੁਛ ਕਰਨੀ ਹੈ, ਅਕਾਲੀਆਂ ਦੇ ਨਹੀਂ ਇਕੱਲੇ ਗੁਰਦੁਆਰੇ, ਗੁਰਦੁਆਰੇ ਸਿੱਖਾਂ ਦੇ ਹੈ, ਇਹ ਮਹਾਨ ਤਖਤ ਸਿੱਖਾਂ ਦੇ ਹੈ, ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਹੈ। ਸੋ ਦੁਨੀਆ ਭਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਹੈ ਕਿ ਤੁਸੀਂ ਅਕਾਲ ਤਖਤ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ। ਅੱਜ ਤੁਹਾਡੇ ਵੱਲ ਨਜ਼ਰ ਲੱਗੀ ਹੈ, ਤੁਹਾਡੇ ਅੰਦਰ ਵੀ ਦਰਦ ਹੈ, ਸਾਡੇ ਅੰਦਰ ਵੀ ਦਰਦ ਹੈ, ਤਕਲੀਫ ਸਾਨੂੰ ਵੀ ਬੜੀ ਹੈ। ਮੈਨੂੰ ਕਹਿੰਦੇ ਹੁੰਦੇ ਸੀ ਲੋਕੀ, ਬੀਬੀ ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਂਦੀ ਹੈ ਨਾ ਸਟੇਜਾਂ ਤੇ, ਕਿਤੇ ਵਾਹਿਗੁਰੂ ਵਾਹਿਗੁਰੂ ਕਰਦੀ ਰਵੇਂ ਨਾ, ਤੇਰੀ ਅਵਸਥਾ ਬੜੀ ਉੱਚੀ ਹੋ ਜਾਏ। ਸੱਚੀ ਗੱਲ ਹੈ ਜੀ। ਮੇਰੇ ਸਾਥੀ ਕਹਿੰਦੇ ਹੁੰਦੇ ਸੀ, ਜਿੰਨੀ ਵਾਰੀ ਤੂੰ ਬਾਦਲ ਬਾਦਲ ਗਾਉਂਦੀ ਹੈ ਨਾ, ਸਾਧ ਸੰਗਤ ਤੁਹਾਨੂੰ ਤਾਂ ਘੱਟ ਦੁੱਖ ਲੱਗਦਾ ਹੋਏਗਾ। ਜਗੀਰ ਕੌਰ ਨੇ ਆਪਣੀ ਜ਼ਿੰਦਗੀ ਜਿਹੜੀ ਹੈ, ਜਵਾਨੀ ਸਾਰੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਲਾਤੀ, ਕਿਉਂਕਿ ਅਸੀਂ ਅੱਜ ਦੇ ਨਹੀਂ ਤੁਰੇ। ਜਿੱਦਾਂ ਇਹ ਕਹਿ ਰਹੇ ਸੀ ਨਾ ਸਾਰੇ ਇਸ ਕਦੋਂ ਦੇ ਤੁਰੇ ਹੈ, ਜਿੱਦਾਂ ਕੁਲਦੀਪ ਸਿੰਘ ਵਡਾਲੇ ਦੇ ਸੁਪੁੱਤਰ ਬੈਠੇ ਹੈ, ਰਵਿੰਦਰ ਸਿੰਘ ਜੀ ਬੈਠੇ ਜਿਹੜੇ ਮੇਰੇ ਬਜ਼ੁਰਗਾਂ ਨਾਲ ਰਹੇ ਹੈ। 1920 ਵਿੱਚ ਸ਼੍ਰੋਮਣੀ ਕਮੇਟੀ ਬਣੀ। 1920 ਚ ਪਹਿਲੀ ਵਾਰੀ ਬਾਬਾ ਪ੍ਰੇਮ ਸਿੰਘ ਜੀ ਮਲਾਲੇ ਵਾਲੇ ਨਾਮਜ਼ਦ ਹੋਏ, ਜਿਹੜੇ ਟਕਸਾਲ ਹੈ ਸਾਡੀ। ਸਾਧ ਸੰਗਤ ਜੀ, 28 ਸਾਲ 50 ਤੱਕ ਮੈਂਬਰ ਐਸਜੀਪੀਸੀ, 6 ਚੋਣਾਂ ਲੜੀਆਂ। ਪਹਿਲੀ ਵਾਰੀ ਐਮਐਲਏ ਬਣੇ ਜਦੋਂ 1937 'ਚ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜੀ, ਉਦੋਂ ਪਹਿਲੀ ਵਾਰੀ ਐਮਐਲਏ ਅਨਡਿਵਾਈਡਡ ਕੰਟਰੀ ਵਿੱਚ ਬਣੇ ਤੇ ਦੂਜੀ ਚੋਣ 1946 ਚ ਲੜੀ, ਦੋ ਵਾਰ ਐਮਐਲਏ ਬਣੇ ਅਨਡਿਵਾਈਡਡ ਕੰਟਰੀ ਚ। ਫਿਰ ਇੱਧਰ ਆ ਕੇ ਮੇਰੇ ਫਾਦਰ ਲਾ, ਮੇਰੇ ਸਹੁਰਾ ਸਾਹਿਬ ਜੋ ਸਾਡੇ ਸਪੀਕਰ ਸਾਹਿਬ ਬੈਠੇ, ਇਹਨਾਂ ਨਾਲ ਰਹੇ ਹੈ, ਉਹਨਾਂ ਨੇ ਸੱਤ ਚੋਣਾਂ ਲੜੀਆਂ।
ਕੈਰੋਂ ਨਾਲ ਵੀ ਰਹੇ, ਐਮਐਲਏ ਵੀ ਰਹੇ, 1969 ਚ ਵਜ਼ੀਰ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਬੜੀਆਂ ਡਿਵੈਲਪਮੈਂਟ ਕੀਤੀਆਂ। ਸਾਧ ਸੰਗਤ ਜੀ, ਇੱਕ ਪੈਸੇ ਦੇ ਕੋਈ ਉਸ ਥਾਂ ਦੇ ਉੱਤੇ ਕੋਈ ਗੱਲ ਨਹੀਂ ਕਰ ਸਕਦਾ, ਇੰਨੀ ਇਮਾਨਦਾਰੀ ਨਾਲ ਸੇਵਾ ਕੀਤੀ। ਤੁਹਾਡੀ ਬੀਬੀ, ਤੁਹਾਡੀ ਭੈਣ 1996 ਤੋਂ ਤੁਰੀ ਹੈ, 1999 ਤੋਂ ਲੈ ਕੇ ਵੈਸੇ ਤੇ ਸੇਵਾ ਕਰਦੀ, ਪਹਿਲਾਂ ਮਾਨ ਦਲ 'ਚ 1991 ਦੀ ਚੋਣ ਲੜੀ, ਫਿਰ 96 ਚ ਇੱਧਰ ਮੈਂਬਰ ਬਣੀ, 97 ਚ ਐਮਐਲਏ ਬਣੀ, ਮਿਨਿਸਟਰ ਬਣੀ। ਤੁਸੀਂ ਮਾਣ ਦਿੱਤਾ, ਪ੍ਰਧਾਨ ਵੀ ਬਣੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਪੰਥ ਦੀ ਗੱਲ ਕਰਦੀ ਹੈ, ਕਰਦੇ ਸੁਣਦੇ ਪਏ ਨੇ ਸਾਰੇ, ਮੇਰੇ ਤੇ ਔਖੇ ਨਹੀਂ ਹੋਣਗੇ। ਇਹਨਾਂ ਨੂੰ ਪਤਾ ਹੈ ਕਿ ਮੈਂ ਜਗਾਉਣਾ ਇਹਨਾਂ ਨੂੰ, ਮੈਨੂੰ ਤਾਂ ਇਹਨਾਂ ਦੀ ਤਾਕਤ ਦਾ ਪਤਾ ਹੈ, ਮੈਨੂੰ ਇਹਨਾਂ ਦੀ ਖੁਰਾਕ ਦਾ ਪਤਾ ਹੈ, ਇਹ ਚਾਹੁੰਦੇ ਕੀ ਹੈ। ਇਹ ਚਾਹੁੰਦੇ ਹੈ ਪੰਥ ਦੀ ਗੱਲ ਕਰੋ, ਇਹ ਚਾਹੁੰਦੇ ਹੈ ਮਹਾਨਤਾ ਦੀ ਗੱਲ ਕਰੋ, ਇਹ ਚਾਹੁੰਦੇ ਮਰਿਆਦਾ ਬਹਾਲ ਕਰੋ, ਇਹ ਚਾਹੁੰਦੇ ਸਰਵਉੱਚਤਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਰਵੇ ਤੇ ਉਹਦੀ ਪ੍ਰਭੂ ਸੱਤਾ ਬਚੀ ਰਵੇ। ਸਾਧ ਸੰਗਤ ਜੀ, ਤੁਹਾਡੀ ਇਹ ਨਿਮਾਣੀ ਸੇਵਕ ਜ਼ਿੰਦਗੀ ਵਿੱਚ ਇੱਕ ਸੰਕਲਪ ਲੈ ਕੇ ਤੁਰੀ ਹੈ ਕਿ ਉਹ ਜੋ ਤੋਂ ਲਿਖਿਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ, ਬਸ ਇਹੀ ਰੱਖਿਓ।
ਇਹ ਹੈ Bibi Jagir kaur ਦਾ ਬਿਆਨ ਕਿ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀ ਅਵਸਥਾ ਬਣੀ ਰਹਿਣੀ ਸੀ, ਜੇਕਰ ਉਹ ਬਾਦਲ ਬਾਦਲ ਨਾ ਕਰਦੀ ਤੇ ਨਾਂ ਲੈਂਦੀ ਵਾਹਿਗੁਰੂ ਵਾਹਿਗੁਰੂ ਦਾ। ਤੁਸੀਂ ਆਪਣੀ ਨਿੱਜੀ ਕਮੈਂਟ ਕਰਕੇ ਦੱਸਣਾ ਹੈ ਕਿ ਸੱਚਮੁੱਚ Bibi Jagir kaur ਪਛਤਾਪ ਕਰ ਰਹੀ ਹੈ, ਕਨਫੈਸ ਕਰ ਰਹੀ ਹੈ ਜਿਹੜੀਆਂ ਉਸ ਨੇ ਬੱਜਰ ਗਲਤੀਆਂ ਕੀਤੀਆਂ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਦੇ ਨਾਲ ਰਹਿ ਕੇ। ਧੰਨਵਾਦ।